ਬਹੁਤਾ ਬੋਲਣ ਝਖਣ ਹੋਇ, ਬਿਨ ਬੋਲੇ ਜਾਣੈ ਸਭ ਸੋਇ। ਝੱਖੜ ਝੁੱਲਦਾ ਹੈ, ਬਹੁਤ ਸਾਰਾ ਨੁਕਸਾਨ ਜਿਹੜਾ ਉਹ ਕਰ ਜਾਂਦਾ ਹੈ। ਘਰ ਢਾਹ ਜਾਂਦਾ ਹੈ, ਬਿਜਲੀ ਗੁੱਲ ਕਰ ਜਾਂਦਾ ਹੈ, ਖੰਭੇ ਆਦਿਕ ਪੱਟ ਦਿੰਦਾ ਹੈ, ਦਰਖਤ ਸੁੱਟ ਦਿੰਦਾ ਹੈ। ਬੜਾ ਨੁਕਸਾਨ ਹੈ ਜਿਹੜਾ ਉਹ ਝੱਖੜ ਕਰ ਜਾਂਦਾ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ ਬੰਦਾ ਹੈ ਜਿਹੜਾ ਮਰਿਆਦਾ ਦੇ ਵਿੱਚ ਨਹੀਂ ਬੋਲਦਾ, ਸ਼ਬਦਾਂ ਦਾ ਖਿਆਲ ਰੱਖ ਕੇ ਨਹੀਂ ਬੋਲਦਾ, ਹਰ ਇੱਕ ਥਾਂ ਜਾਂਦਾ ਪਵਾੜਾ ਹੀ ਪਾ ਲੈਂਦਾ, ਹਰ ਇੱਕ ਥਾਂ ਜਾਂਦਾ ਕਲੇਸ਼ ਕਰਦਾ, ਬਹੁਤਾ ਬੋਲਦਾ। ਤੇ ਬਹੁਤਾ ਬੋਲਣ ਵਾਲੇ ਨੂੰ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖੀਐ ਸਿਰ ਗਾਵਾਰਾਂ ਗਾਵਾਰ। ਸਿਰੇ ਦਾ ਇੰਟਰਨੈਸ਼ਨਲ ਮੂਰਖ ਮੰਨਿਆ ਜੀ। ਆ ਵੇਖਦੇ ਹਾਂ ਆਪਾਂ ਕਈ ਬੰਦੇ ਬੋਲਦੇ ਬਹੁਤ ਹੁੰਦੇ ਨੇ, ਕਰਨਾ ਕਤਰਾ ਉਹਨਾਂ ਨੇ ਕੁਛ ਨਹੀਂ ਹੁੰਦਾ, ਇਕੱਲਾ ਬੋਲਦੇ ਹੀ ਹੁੰਦੇ ਨੇ ਉਹ। ਉਹਨਾਂ ਦੇ ਦਿਮਾਗ ਦੇ ਵਿੱਚ ਇਹ ਮੈਂ ਕਹਿ ਲਵਾਂ ਇੱਕ ਕੀੜਾ ਹੁੰਦਾ ਵੀ ਪਤਾ ਨਹੀਂ ਮੇਰੀ ਬੋਲ ਬਾਣੀ ਨਾਲ ਲੋਕੀ ਡਰ ਜਾਣਗੇ, ਮੇਰੇ ਬੋਲਣ ਦੇ ਨਾਲ ਸਭ ਚਿਪ ਜਾਣਗੇ, ਜਾਂ ਮੈਥੋਂ ਡਰਦੇ ਨੇ। ਸੱਚ ਜਾਣਿਓ, ਡਰਦਾ ਕੋਈ ਨਹੀਂ ਹੁੰਦਾ। ਤੇ ਜਿਹੜਾ ਸਿਆਣਾ ਬੰਦਾ ਹੁੰਦਾ ਉਹ ਕਦੇ ਵੀ ਮੂਰਖ ਦੇ ਨਾਲ ਜਰਾ ਨਹੀਂ ਕਰਦਾ, ਮੂਰਖ ਦੇ ਨਾਲ ਕਦੇ ਸਿੰਗ ਨਹੀਂ ਪਛਾਉਂਦਾ। ਜਿਹੜਾ ਹਾਈ ਸਿਰੇ ਦਾ ਮੂਰਖ ਤੇ ਉਹਦੇ ਨਾਲ ਝਗੜਨਾ ਕੀ ਹੈ? ਜਿਹਨੂੰ ਬੋਲਣ ਦਾ ਨਹੀਂ ਪਤਾ, ਜਿਹਨੂੰ ਸ਼ਬਦਾਂ ਦੀ ਮਰਿਆਦਾ ਦਾ ਨਹੀਂ ਪਤਾ ਮੈਂ ਬੋਲਣਾ ਕਿਵੇਂ ਹੈ। ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਕਿਉਂਕਿ ਉਹ ਲਫ਼ਜ਼ ਬੋਲਦਾ ਜਿਹੜੇ ਤੁਹਾਡੇ ਦਿਲ ਤੇ ਲੱਗਦੇ ਨੇ ਔਰ ਤੁਹਾਡਾ ਤਨ ਮਨ ਫਿੱਕਾ ਪੈ ਜਾਂਦਾ ਹੈ। ਯਾਦ ਰੱਖਿਓ, ਸਰੀਰਾਂ ਦਾ ਫਰਕ ਪੈ ਜੇ, ਚਾਰ ਭਰਾ ਤੁਹਾਨੂੰ ਮਿਲਾ ਦੇਣਗੇ। ਰੱਬ ਨਾ ਕਰੇ ਜੇ ਕਿਤੇ ਮਨਾਂ ਦਾ ਫਰਕ ਪੈ ਜੇ ਨਾ, ਫਿਰ ਕੋਈ ਵੀ ਨਹੀਂ ਮਿਲਾ ਸਕਦਾ। ਗੰਡਾਸੇ ਦਾ ਫੱਟ ਵੱਜਿਆ ਹੋਇਆ ਜ਼ਖਮ ਸਿਉਂਤਾ ਜਾ ਸਕਦਾ, ਜ਼ਖਮ ਭਰ ਜੇਗਾ, ਪਰ ਜਿਹੜਾ ਜ਼ਬਾਨ ਦਾ ਫੱਟਾ ਨਾ, ਤੁਹਾਡੀ ਜੀਭ ਦਾ ਜਿਹੜਾ ਫੱਟ ਹੈ ਉਹ ਕਦੇ ਭਰੇਗਾ ਨਹੀਂ। ਜ਼ਬਾਨ ਦੀ ਸੱਟ, ਤੁਹਾਡੀ ਜੀਭ ਦਾ ਜ਼ਖਮ ਕਿਸੇ ਤੋਂ ਭਰਿਆ ਨਹੀਂ ਜਾਣਾ। ਇਸੇ ਕਰਕੇ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਬਹੁਤਾ ਬੋਲਣ ਝਖਣ ਹੋਏ। ਫਾਲਤੂ ਬੋਲਣਾ, ਬੇਤਾਲਾ ਬੋਲਣਾ, ਬੇਤੁਕੀਆਂ ਗੱਲਾਂ ਕਰਨੀਆਂ, ਬੇਤੁਕੇ ਬਿਆਨ ਦੇਣੇ, ਗੁਰਮੁਖ ਪਿਆਰਿਓ ਇਹ ਆਪਣੀ ਅਕਲ ਦਾ ਜਨਾਜ਼ਾ ਕੱਢਣਾ ਹੀ ਹੈ, ਹੋਰ ਕੁਛ ਨਹੀਂ ਹੈ।
ਕੋਈ ਉੱਚੀ ਬੋਲਣ ਵਾਲਾ, ਕੋਈ ਬਹੁਤਾ ਬੋਲਣ ਵਾਲਾ ਸਿਆਣਾ ਨਹੀਂ ਹੁੰਦਾ। ਸਿਆਣਾ ਉਹ ਹੁੰਦਾ ਹੈ ਜਿਹੜਾ ਗੱਲ ਨੂੰ ਵਿਚਾਰ ਕੇ ਬੋਲਦਾ ਹੈ। ਸਿਆਣਾ ਉਹ ਹੁੰਦਾ ਹੈ ਜਿਹੜਾ ਸ਼ਬਦਾਂ ਦਾ ਖਿਆਲ ਰੱਖ ਕੇ ਬੋਲਦਾ ਹੈ। ਸਮਝਦਾਰ ਉਹ ਹੁੰਦਾ ਹੈ ਜਿਹੜਾ ਗੁਰਮੁਖ ਪਿਆਰਿਓ ਸ਼ਬਦਾਂ ਦੇ ਨਾਲ ਬੋਲ ਕੇ ਸ਼ਬਦਾਂ ਦੇ ਨਾਲ ਟੁੱਟੇ ਹੋਇਆਂ ਨੂੰ ਜੋੜ ਦੇਵੇ। ਫੁੱਟ ਤੇ ਜਦ ਮਰਜ਼ੀ ਪਾ ਦਿਓ, ਪਵਾੜੇ ਤਾਂ ਜਦ ਮਰਜ਼ੀ ਪਾ ਦਿਓ। ਬਹੁਤਾ ਬੋਲਣ ਵਾਲਾ ਬਿਨਾਂ ਗਾਹਕ ਤੋਂ ਸੌਦਾ ਵੇਚਦਾ ਹੈ, ਬਿਨਾਂ ਮੰਗਿਆਂ ਸਲਾਹਾਂ ਦਿੰਦਾ ਹੈ। ਤੇ ਗੁਰਮੁਖ ਪਿਆਰਿਓ, ਬਿਨਾਂ ਮੰਗਿਆਂ ਸਲਾਹਾਂ ਦਿੱਤੀਆਂ ਹੋਈਆਂ ਕਿਸੇ ਕੰਮ ਨਹੀਂ ਹੁੰਦੀਆਂ, ਤੇ ਬਿਨਾਂ ਗਾਹਕ ਤੋਂ ਦਿੱਤਾ ਹੋਇਆ ਸੌਦਾ ਵੀ ਕੋਈ ਚੰਗੇ ਭਾਅ ਨਹੀਂ ਵਿਕਦਾ। ਇਸੇ ਕਰਕੇ ਮੇਰੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀ ਬਾਣੀ ਕਹਿੰਦੀ ਹੈ, ਸੱਜਣਾ ਜੇ ਬੋਲਣਾ ਹੈ ਤਾਂ ਮਰਜ਼ਾਦਾ ਦੇ ਵਿੱਚ ਬੋਲ, ਕਿਸੇ ਨੂੰ ਕੌੜੇ ਬੋਲ ਨਾ ਬੋਲ, ਕਿਸੇ ਨੂੰ ਉੱਚੇ ਬੋਲ ਨਾ ਬੋਲ, ਕਿਸੇ ਨੂੰ ਫਿੱਕੇ ਬੋਲ ਨਾ ਬੋਲ, ਜਿਹਦੇ ਨਾਲ ਤਨ ਮਨ ਫਿੱਕਾ ਪੈ ਜਾਏ। ਮਿੱਠਤ, ਪਿਆਰ, ਸਤਿਕਾਰ, ਅਦਬ ਦੇ ਨਾਲ ਬੋਲ। ਦੁਨੀਆ ਫੈਨ ਹੋ ਜੇ ਤੇਰੀ, ਦੁਨੀਆ ਦੀਵਾਨੀ ਹੋ ਜੇ ਤੇਰੀ, ਦੁਨੀਆ ਤੇਰੇ ਬੋਲਾਂ ਨੂੰ ਤਰਸੇ, ਦੁਨੀਆ ਤੇਰੇ ਮਗਰ ਮਗਰ ਚੱਲੇ। ਕਈ ਗੁਰਮੁਖ ਪਿਆਰਿਓ ਨਿੰਦਿਆ ਕਰਨ ਨੂੰ ਹੀ ਤਰੱਕੀ ਸਮਝਦੇ ਨੇ। ਦੂਜੇ ਦੀ ਨਿੰਦਿਆ ਕਰਨੀ, ਦੂਜੇ ਨੂੰ ਮਾੜਾ ਝੁਕਾਉਣਾ, ਚਾਰ ਵਿਊ ਲੈ ਲੈਣੇ ਤੇ ਵਾਹ ਵਾਹ ਖੱਟ ਲੈਣੀ, ਉਹਨਾਂ ਨੇ ਸਮਝਣਾ ਮੇਰੀ ਤਰੱਕੀ ਹੋ ਗਈ। ਦੂਜੇ ਨੂੰ ਝੁਕਾ ਕੇ, ਦੂਜੇ ਨੂੰ ਨੀਵਾਂ ਸੁੱਟ ਕੇ, ਦੂਜੇ ਨੂੰ ਦਬਾ ਕੇ, ਗੁਰਮੁਖ ਪਿਆਰੇ ਉਹਨੂੰ ਤਰੱਕੀ ਨਹੀਂ ਕਹਿੰਦੇ। ਤਕੜਾ ਉਹ ਨਹੀਂ ਹੁੰਦਾ ਜਿਹੜਾ ਨੀਵੇਂ ਨੂੰ ਝੁਕਾ ਦੇਵੇ। ਤਕੜਾ ਉਹ ਹੁੰਦਾ ਜਿਹੜਾ ਆਪ ਤੋਂ ਨੀਵੇਂ ਨੂੰ, ਆਪ ਤੋਂ ਨਿਮਾਣੇ ਨੂੰ ਨਾਲ ਲੈ ਕੇ ਤੁਰੇ। ਤਕੜਾ ਉਹ ਵੀ ਨਹੀਂ ਹੁੰਦਾ ਗੁਰਮੁਖ ਪਿਆਰਿਓ ਜਿਹਦਾ ਬਹੁਤਾ ਵੱਡਾ ਘਰ ਹੋਵੇ, ਬਹੁਤੀ ਜਾਇਦਾਦ ਹੋਵੇ, ਤਕੜੇ ਘਰੋਂ ਹੋਵੇ, ਉਹਨੂੰ ਵੀ ਤਕੜਾ ਨਹੀਂ ਕਹਿੰਦੇ। ਤਕੜਾ ਉਹ ਹੁੰਦਾ ਗੁਰਮੁਖੋ ਜਿਹੜਾ ਸਾਰਿਆਂ ਨੂੰ ਆਪਣੀ ਬੋਲ ਬਾਣੀ ਦੇ ਨਾਲ ਜੋੜਨਾ ਜਾਣਦਾ ਹੋਵੇ।